ਇਹ ਤਾਂ ਹੈ ਨਹੀਂ ਮੈਂ ਇਤਨਾ ਸ਼ੈਰਾਂ ਦੀ ਪਰਮਣ ਕਰਦਾ ਕੋਈ ਇਸ ਤਰ੍ਹਾਂ ਦਾ سلسلہ ਮੈਂ ਦੇਖਿਆ ਨਹੀਂ ਪਰ ਬਾਹਰ ਕੁਝ ਜ਼ਿਆਦਾ ਉਹਦਾ ਇੱਕ ਕਾਰਨ ਕਿ ਪੰਥ ਦੀ ਬਣਾਈ ਹੋਈ ਜੋ ਮਰਿਆਦਾ ਹੈ ਉਸ ਦਾ ਕੋਈ ਪ੍ਰਚਾਰ ਨਹੀਂ ਹੋਇਆ ਗੁਰਬਾਣੀ ਦਾ ਪ੍ਰਚਾਰ ਨਹੀਂ ਹੋਇਆ ਸਿੱਧੀਆਂ ਪੁੱਠੀਆਂ ਗੱਲਾਂ ਜਿਸ ਨੇ ਕਹਿ ਦਿੱਤੀਆਂ ਉਹ ਕਬੂਲ ਕਰ ਲਈਆਂ ਗਈਆਂ ਜੋ ਪੰਥ ਦੇ ਖਰੜੇ ਤੇ ਵੀ ਪੂਰੀਆਂ ਨਹੀਂ ਉਤਰਦੀਆਂ ਤੇ ਤੁਸੀਂ ਆਹ ਕੁਝ ਖਰੜੇ ਨੂੰ ਮੰਨਦੇ ਹੀ ਨਹੀਂ ਫਿਰ ਤੇ ਨਿਰੰਕਾਰੀਆਂ ਦਾ ਵੀ ਕੋਈ ਕਸੂਰ ਨਹੀਂ ਤੇਰਾ ਦਾ ਸਾਮੀਆਂ ਦਾ ਵੀ ਕਿਉਂਕਿ ਉਹ ਵੀ ਕੰਨ ਅਸੀਂ ਨਹੀਂ ਮੰਨਦੇ। ਔਰ ਜੇ ਹੁਣ ਨਿਕੰਮੇ ਝਗੜੇ ਲੈ ਕੇ ਅਸੀਂ ਦੋ ਦੋ ਤਿੰਨ ਤਿੰਨ ਧੜੇ ਖੜੇ ਕਰ ਛੜਨੇ ਨੇ ਬਹੁਤ ਸਾਰੇ ਬੰਦੇ ਇਸ ਵਾਸਤੇ ਹਟ ਪੈਂਦੇ ਨੇ ਨਿਕੰਮੀ ਬੈਸੇੜ ਬੈਠਦੇ ਆ। ਔਰ ਸਤਿਗੁਰ ਇਸ ਬੈਸ ਨੂੰ ਤੇ ਕਰੀਬਨ ਕਰੀਬਨ ਮੂੜਤਾ ਹੀ ਮੰਨਦੇ ਨੇ। ਕਿ ਮਾਸ ਮਾਸ ਕਰ ਮੂਰਖ ਝਗੜੇ। ਗਿਆਨ ਧਿਆਨ ਨਹੀਂ ਜਾਣੇ। ਕੌਣ ਮਾਸ ਕੌਣ ਸਾਗ ਕਹਾਵੇ ਕਿਸਮੇ ਪਾਪ ਸਮਾਣੇ ਤੇ ਇਹ ਪੈਸ ਮੈਂ ਛੇੜ ਦੇਵਾਂ ਤੋ ਕਰੀਬਨ ਕਰੀਬਨ ਮੈਂ ਵੀ ਮੂੜਾਂ ਪਰ ਸਿਆਣਪ ਹੋਣ ਦਾ ਦਾਵਾ ਨਹੀਂ ਮੇਰਾ ਲੇਕਿਨ ਮੂਰਖਤਾ ਦੀ ਮੋਹਰ ਲਵਾਉਣ ਤੋਂ ਜੀ ਖਬਰਾਂਦਾ ਐਨਾਂ ਹੀ ਮੈਂ ਜ਼ਰੂਰ ਅਰਜ਼ ਕਰਦਾ ਕਿਉਂਕਿ ਸਤਗੁਰ ਕਹਿੰਦਾ ਨ ਮੂੜ ਐ ਤੇ ਬੰਦਾ ਇਸ ਬਹਿਸ ਨੂੰ ਛੇੜਦਾ ਹੀ ਕਿਉਂ ਹੈ ਇਹ ਬਹਿਸ ਛੇੜਨ ਵਾਲੀ ਨਹੀਂ ਇਸ ਸਤਗੁਰੂ ਇਸ ਦੇ ਸਵਾਲ ਕਰਦਨ ਕੌਣ ਮਾਸ ਕੌਣ ਸਾਬ ਕਹਾਵੇ ਕਿਸ ਨੇ ਪਾਪ ਸਣਾਣੇ ਪਹਿਲੇ ਮੈਨੂੰ ਇਹ ਖੋਲ ਕੇ ਦੱਸੋ ਸਾਬ ਕੀ ਏ ਤੇ ਮਾਸ ਕੀ ਏ ਗੁਰੂ ਨਾਨਕ ਦੇਵ ਪਹਿਲਾ ਮਾਸੋਂ ਨਿਮਿਆ ਮਾਸੇ ਅੰਦਰ ਸਾਸ ਫਿਰ ਵੱਡਾ ਹੋਇਆ ਵਿਆਹ ਕਰ ਲਿਆ ਮਾਸ मांसो ही मांस उपजे मांसो सबे साख मांस मांस कर मूर्ख झगड़े ज्ञान ध्यान नहीं जाने कौन मांस कौन साग कहावे किसमें पाप समाणे एक पुस्तक पढन नो मेनू मिली दिल्ली विच लिखी एक बीबी ने और उस पुस्तक दे ऊपर पंतीए रस मीठा रस मांस 400 ਸਫੇਦੀ ਪੁਸਤਕ ਇਸ ਦੇ ਵਿੱਚ ਕਰੀਬਨ ਕਰੀਬਨ ਇਸ ਢੰਗ ਨਾਲ ਸਿੱਖੀ ਰੂਪ ਪੇਸ਼ ਕੀਤਾ ਗਿਆ ਜਿਹੜਾ ਪੁਰਾਣਾ ਬ੍ਰਾਹਮਣ ਮਤ ਸੀ ਤੇ ਮੈਂ ਫਿਰ ਅਰਜ਼ ਕਰਾਂ ਸਿੱਖ ਧਰਮ ਜੈਨ ਧਰਮ ਨਹੀਂ ਹੈ ਸਿੱਖ ਧਰਮ ਬੋਧ ਧਰਮ ਨਹੀਂ ਹੈ ਸਿੱਖ ਧਰਮ ਸਨਾਤਨ ਮਤ ਨਹੀਂ ਹੈ ਸਿੱਖ ਧਰਮ ਬ੍ਰਾਹਮਣ ਮਤ ਨਹੀਂ ਹੈ ਤੇ ਜਿਸ ਢੰਗ ਦੀ ਅਹਿੰਸਾ ਤੇ ਜਿਸ ਢੰਗ ਦੀ ਛੂਆ ਛਾਤ ਸਿੱਖ ਧਰਮ ਦੇ ਚ ਲਿਆਂਦੀ ਗਈ ਹੈ ਨਿਰੋਲ ਪੁਰਾਣਾ ਬ੍ਰਾਹਮਣ ਮਤ ਔਰ ਕੁਝ ਨਹੀਂ ਹੈ ਨਿਰੋਲ ਪੁਰਾਣਾ ਬ੍ਰਾਹਮਣ ਮਤ ਔਰ ਜਿਹੜੀਆਂ ਗੱਲਾਂ ਮੈਂ ਕਹਿ ਰਿਹਾ ਜ਼ਰੂਰ ਇਤਿਹਾਸਕ ਗ੍ਰੰਥ ਪੜਨਾ ਹੈ ਮੈਂ ਕਿਦਰੇ ਭੁੱਲ ਕਰਦਾ ਹਾਂ ਮੇਰੀ ਸੁਧਾਈ ਕਰ ਦੇਣਾ ਜ਼ਰੂਰ ਕਿਉਂਕਿ ਇਹਨਾਂ ਇਤਿਹਾਸਕ ਗ੍ਰੰਥਾਂ ਨੂੰ ਲੈ ਕੇ ਮੈਂ ਕੌਮ ਦੇ ਬੜੇ ਮੁਖੀਆਂ ਮੁਖੀਆਂ ਦੇ ਅੱਗੋਂ ਘੁੰਮਿਆ ਇਹ ਇਤਿਹਾਸ ਹੈ ਸਾਡਾ ਤੋਂ ਸੰਸ਼ੇਵ ਵਿੱਚ ਮੈਂ ਅਰਜ਼ ਕਰਾਂ ਇੱਕ ਪੁਸਤਕ ਜਦ ਮੈਨੂੰ ਭੇਟ ਕੀਤੀ ਗਈ ਜਿਹਦੇ ਵਿੱਚ ਕਰੀਬਨ ਕਰੀਬਨ ਰਹਿਤ ਨਾਮ ਹੈ ਤੇ ਉਹਨਾਂ तमाम ਪੰਕਤੀਆਂ ਨੂੰ ਛੱਡ ਦਿੱਤਾ ਗਿਆ ਜੋ ਗੁਰੂ ਗ੍ਰੰਥ ਸਾਹਿਬ ਦੀਆਂ ਹਨ ਇਸ ਵਿਸ਼ੇ ਦੇ ਸੰਬੰਧ ਵਿੱਚ ਕੁਝ ਉਹ ਪੰਕਤੀਆਂ ਲੈ ਲਏ ਗਏ ਆ ਭਗਤ ਕਬੀਰ ਦੀਆਂ ਜੋ ਕੁਰਬਾਨੀ ਦੇ ਸੰਬੰਧ ਵਿੱਚ ਨੇ ਜਿੱਥੇ ਕਬੀਰ ਕਹਿੰਦੇ ਨੇ ਵੀ ਤੁਸੀਂ ਕਹਿੰਦੇ ਹੋ ਹਲਾਲ ਕੀਤਾ ਹੈ ਇਦਾ ਕੀ ਮਤਲਬ ਹੈ ਖੁਦਾ ਤੇ ਕੁਰਬਾਨੀ ਨਹੀਂ ਮੰਗਦਾ ਖੁਦਾ ਨੂੰ ਤੇ ਲੋੜ ਨਹੀਂ ਤੁਹਾਡੀ ਲੋੜ ਹੋ ਸਕਦੀ ਖੁਦਾ ਦੀ ਲੋੜ ਨਹੀਂ ਹੈ ਮੱਕੇਸ ਤੁਸੀਂ ਕਟੀ ਜਾ ਰਹੇ ਹੋ ਗਊਆਂ ਨੂੰ ਬੱਕਰੀਆਂ ਨੂੰ ਤੇ ਆਖੋ ਖੁਦਾ ਮੰਗਦਾ ਹੈ ਖੁਦਾ ਦੀ ਇਹ ਮੰਗ ਨਹੀਂ ਹੈ ਖੁਦਾ ਦੀ ਇਹ ਲੋੜ ਨਹੀਂ ਹੈ ਖੁਦਾ ਦੀ ਇਹ ਚਾਹਤ ਨਹੀਂ ਹੈ ਇਹਨੂੰ ਖੁਦਾ ਨਾਲ ਨਾ ਜੋੜੋ ਕਬੀਰ ਕਰਬਿਆ ਨਕੀਬਨ ਰੋਜ਼ਿਆਂ ਦੇ ਨਾਲ ਰਮਜ਼ਾਨ ਦੇ ਦੁਨੀਆਂ ਜੋ سلسلہ ਇਹ ਚੱਲਦਾ ਹੈ ਉਸ ਦੀ ਚਰਚਾ ਕਰਦੇ ਨੇ ਔਰ ਇਸ ਸਾਰੀ ਗੱਲ ਖੋਲ ਕੇ ਮਹਾਨ ਟਿਕਾਕਾਰ ਗੁਰੂ ਗ੍ਰੰਥ ਸਾਹਿਬ ਦੇ ਪ੍ਰਿੰਸੀਪਲ ਸਾਹਿਬ ਸਿੰਘ ਨੇ ਖੋਲ ਦਿੱਤੀ ਹੈ। ਪੜ੍ਹੀ ਦਿੱਲੀ ਦੇ ਵਿੱਚ ਮੈਨੂੰ ਪੇਟ ਕੀਤੀ ਗਈ। ਤੇ ਮੈਂ ਉਸ ਬੀਬੀ ਨੂੰ ਕਹਿ ਬਠੀਕ ਹੈ ਕਿ ਤੁਸੀਂ ਪੁਸਤਕ ਲਿਖੀ ਹੈ ਤੇ ਇਸ ਦੇ ਵਿੱਚ ਜੋ ਕੁਝ ਲਿਖਿਆ ਹੈ ਉਹ ਤੇ ਸਿਰਲੇਖ ਤੋਂ ਹੀ ਪਤਾ ਚੱਲਦਾ ਪਿਆ। ਇਹ ਪੁਸਤਕ ਦੇ ਨਾਮ ਤੋਂ ਹੀ ਪਤਾ ਚਲ ਰਿਹਾ ਹੈ ਪਰ ਮੈਂ ਇਹ ਪੁਸਤਕ ਕਬੂਲ ਨਹੀਂ ਕਰਨੀ। ਜਾਂ ਇਸ ਸੰਬੰਧੀ ਕੁਝ ਵਿਚਾਰ ਵਟਾਂਦਰਾ ਪਹਿਲੇ ਕਰ। ਖੈਰ ਬੈਠ ਗਿਆ ਉਸ ਦੀ ਕੋਠੀ 'ਚ ਨਾ ਲਈ ਮਾਡਲ ਟਾਊਨ ਦੀ ਗੱਲ। ਪੰਕਤੀ ਸ਼ਰਮੌਰੇ ਸੀ ਗੁਰੂ ਨਾਨਕ ਦੇ। ਰਸ ਸੋਨਾ ਰਸ ਰੂਪਾ ਕੰਮਲ ਰਸ ਪਰਮਲ ਕੀ ਵਾਸ। ਰਸ ਸੇ ਜਾ ਰਸ ਘੋੜੇ ਮੰਦਰ ਰਸਮੀ ਠਾਰਸ ਮਾਸ। ਇਹ ਤੇ ਰਸ ਸਰੀਰ ਕੇ ਕਹ ਘਟ ਨਾਮ ਨਿਵਾਸ ਇਤਨੇ ਰਸ ਸਰੀਰ ਦੇ ਚੋਵਨ ਮਾਸ ਹੋਵੇ ਤੇ ਨਾਮ ਦਾ ਵਾਸਾ ਕਿੱਥੇ ਹੋ ਸਕਦਾ ਨਾਮ ਨਹੀਂ ਵਸ ਸਕਦਾ ਮੈਂ ਕਿ ਠੀਕ ਇਸ ਪੰਕਤੀ ਨੂੰ ਸਾਹਮਣੇ ਰੱਖ ਕੇ ਤੁਮ ਮਾਸ ਦੀ ਬੜੀ ਸੋਹਣੀ ਵਿਆਖਿਆ ਕਰ ਦਿੱਤੀ ਬਹੁਤ ਸੋਹਣੀ ਬੜੀ ਉੱਤਮ ਵਿਆਖਿਆ ਔਰ 400 ਸਫੇ ਰੰਗ ਦਿੱਤੇ ਲੇਕਿਨ ਹੁਣ ਗੱਲ ਇਥੋਂ ਸ਼ੁਰੂ ਕਰਨੀ ਪੈਗੀ ਰਸ ਸੋਨਾ ਪਹਿਲੇ ਗੁਰੂ ਨਾਨਕ ਨੇ ਲਿਖਿਆ ਹੈ ਰਸ ਸੋਨਾ ਤੇ سونے ਦਾ ਹਾਰ ਤੋਂ ਗੱਲ ਵਿੱਚ ਪਾਇਆ ਹੈ ਮੈਂ ਕਿ ਪਹਿਲੇ ਇਹਨੂੰ ਬਾਹਰ ਸੁੱਟ ਇਹਨੂੰ ਇੱਕ ਪਾਸੇ ਕਰ ਤਾਂ ਤੂੰ ਬਾਕੀ ਗੱਲ ਕਰ ਰਸ ਸੋਨਾ ਰਸ ਰੂਪਾ ਅਗਰ ਘਰ ਦੇ ਵਿੱਚ ਕੋਈ ਚਾਂਦੀ ਪਈ ਹੈ ਤੇ ਇਹਨੂੰ ਵੀ ਸੁੱਟ ਕਿਉਂਕਿ ਗੁਰੂ ਕਹ ਰਹੇ ਨੇ ਤੇ ਰਸ ਹੈ ਕਾਮਣ ਰਸ ਪੁਰਸ਼ ਵਾਸਤੇ ਇਸਤਰੀ ਤੇ ਇਸਤਰੀ ਵਾਸਤੇ ਪੁਰਸ਼ ਅਗਰ ਰਸ ਹੈ ਤੋ ਮੈਂ ਕਹਣ ਪਹਿਲੇ ਤੇਰੇ ਪਤੀ ਨੂੰ ਚਾਹੀਦਾ ਉਹ ਤੈਨੂੰ ਧੱਕੇ ਮਾਰ ਕੇ ਘਰੋਂ ਕੱਢੇ ਪਹਿਲੇ ਤੇ ਰਸ ਸੋਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ ਤੇ ਮੈਂ ਕਿ ਕਪੜੇ ਨਾਲ ਤੂੰ ਜ਼ਰੂਰ ਸੈਂਟ ਲਾਇਆ ਹੈ ਅਤਰ ਲਾਇਆ ਹੈ ਖੁਸ਼ਬੂ ਆ ਰਹੀ ਤੂੰ ਜਾਣਦੀ ਹੈ ਪ੍ਰਿੰਸੀਪਲ ਹੈ ਪੜਾਉਂਦੀ ਹੈ ਕਾਲਜ ਦੇ ਜਾ ਕੇ ਇਸ ਕਿਤਾਬ ਲਿਖਣ ਦਾ ਤੂੰ ਬਹੁਤ ਵੱਡਾ ਮਾਣ ਪ੍ਰਾਪਤ ਕੀਤਾ ਤੇ ਸੈਂਟ ਤੋਂ ਲਾਇਆ ਹੈ ਅਤਰ ਤੋਂ ਲਾਇਆ ਖੁਸ਼ਬੂ ਤੇਰੇ ਕੋਲ ਆਈ ਤੇ ਸਾਬ ਕਿੰਨੇ ਤੇ ਰਸ ਇਹ ਕਿਉਂ ਲਾਇਆ ਰਸ ਸੇ ਜਹ ਰਸ ਘੋੜੇ ਮੰਦਰ ਰਸਮੀ ਛਰ ਰਸਮਾਸ ਮੰਦਰ ਮੈਂ ਕਿ ਬੜੀ ਸੋਹਣੀ ਕੋਠੀ ਹੈ ਤੇਰੀ ਇਹਨੂੰ ਅਗਲਾ ਹੀ ਹਟਾ ਦੇ ਜਾਂ ਘਰੋਂ ਨਿਕਲ ਜਾ ਕਿਉਂਕਿ ਇਹ ਵੀ ਕਸ ਸਤਿਗੁਰ ਕਹਿੰਦੇ ਪੈਣ ਇਹ ਵੀ ਕਸ ਹੈ ਮਕਾਨ ਸੋਨਾ ਮਕਾਨ ਇਹ ਵੀ ਕਸ ਹੈ ਅਸਵਾਰੀ ਅੱਛੀ ਤੋਂ ਅੱਛੀ ਅਸਵਾਰੀ ਹੋਵੇ ਉਸ ਜ਼ਮਾਨੇ ਚ ਅੱچھے ਘੋੜੇ ਹੁੰਦੇ ਸਨ ਤੇ ਜਿਹਦੇ ਕੋਲ ਬਹੁਤ ਵਧੀਆ ਘੋੜਾ ਹੋਵੇ ਭੁੱਲਿਆ ਨਹੀਂ ਸਮੰਦਾ ਸੀ ਤੇ ਅੱਜ ਕੱਲ੍ਹ ਵਾਹਨ ਬਦਲ ਗਏ ਕਾਰਾਂ ਹੋ ਗਈਆਂ ਜਾਂ ਹੋਰ ਕੋਈ ਇਸ ਜ਼ਰੀਏ ਹੋ ਗਏ ਤੇ ਮੈਂ ਕਿ ਇਹ ਵੀ ਤੇਰੇ ਕੋਲ ਹੈ ਤੇ ਇਹਨੂੰ ਵੀ ਬਾਹਰ ਸੋਟ ਭੁੱਲ ਕੇ ਵੀ ਕਾਰ ਤੇ ਨਾ ਬੈਠੀ ਰਸ ਸੇ ਜਾਰਸ ਘੋੜੇ ਮੰਦਰ ਰਸ ਮਿੱਠਾ ਮਿੱਠਾ ਵੀ ਕਿਰਸ ਹੁੰਦਾ ਤੇ ਚੀਨੀ ਪੈਂਦੀ ਹੈ ਕਿ ਨਹੀਂ ਸ਼ੂਗਰ ਖਾਂਦੀ ਹੈ ਕਿ ਨਹੀਂ ਘਰ ਦੇ ਚ ਮਿੱਠਾ ਹੈ ਕਿ ਨਹੀਂ ਕੋਈ ਮਿੱਠੀ ਚੀਜ਼ ਵਰਤਦੀ ਹੈ ਕਿ ਨਹੀਂ ਇਹਨੂੰ ਵੀ ਬਾਹਰ ਸੁੱਟ ਫਿਰ ਰਸ ਮਿੱਠਾ ਰਸ ਮਾਸ ਫਿਰ ਮਾਸ ਇੱਕ ਰਸ ਇਹਨੂੰ ਬਾਹਰ ਸੁੱਟ ਪਰ ਇਸ ਤੋਂ ਪਹਿਲੇ ਚੀਨੀ ਵੀ ਬਾਹਰ ਸੁੱਟ ਕੋਠੀ ਨੂੰ ਵੀ ਅਗਲਾ ਸੋਨੇ ਦਾ ਹਾਰ ਤੂੰ ਜੋ ਗੱਲ ਵਿੱਚ ਪਾਇਆ ਹੈ ਇਹ ਵੀ ਬਾਰਸ ਉੱਟ। ਔਰ ਫਿਰ ਅਸਵਾਰੀ ਵਾਸਤੇ ਵੀ ਤੇਰੇ ਕੋਲ ਕੁਝ ਨਹੀਂ ਹੋਣਾ ਚਾਹੀਦਾ। ਤੂੰ ਸੰਤ ਇਤਰ ਇਤਿਆਦਿਕ ਦੀਆਂ ਸ਼ੀਸ਼ੀਆਂ ਵੀ ਬਾਰਸ ਉੱਟ ਇਹ ਕਰਦੇ ਚ ਨਹੀਂ ਹੋਣੀਆਂ ਚਾਹੀਦੀਆਂ। ਅੱਖ ਲੱਗੀ ਇਸ ਢੰਗ ਨਾਲ ਤੇ ਮੈਂ ਨਹੀਂ ਸੋਚਿਆ ਸੀ। ਇਸ ਤਰ੍ਹਾਂ ਦੇ ਵੀ ਅਰਥ ਆਉਂਦੇ ਨੇ ਤੇ ਮੈਂ ਕਹ ਤੂੰ ਇਹ ਸਮਝਿਆ ਹੈ ਕਿ ਸਿੱਖ ਜਗਤ ਵਿੱਚ ਸਾਰਿਆਂ ਨੇ ਦਿਮਾਗ ਨੂੰ ਤਾਲੇ ਲਾ ਕੇ ਰੱਖਿਆ ਹੋਣਾ। ਵਾਕਈ ਜਿਨ੍ਹਾਂ ਨੇ ਤਾਲੇ ਲਾ ਕੇ ਰੱਖੇ ਨੇ ਉਹਨਾਂ ਨੇ ਇਸ ਬਹਿਸ ਨੂੰ ਛੇੜਿਆ ਆ ਪਰ ਪੰਥ ਦੇ ਪਰਮਾਣਿਕ ਖਰੜੇ ਦੀਆਂ ਥਾਂ ਥਾਂ ਤੇ ਮੁਕਲਫਤ। ਅਤੇ ਅਨੇਕ ਤਾਨੂ ਅੰਮ੍ਰਿਤ ਰੀ ਅਨੇਕਾਂ ਹਿੱਸਿਆਂ 'ਚ ਵੰਡ ਕੇ ਰੱਖ ਦਿੱਤਾ। ਫਿਰ ਠੰਡੇ ਦਿਲ ਨਾਲ ਮੈਂ ਤੋਂ ਪੁੱਛਣ ਲੱਗੀ ਕਹਿੰਨੀ ਜੀ ਗੱਲ ਕੀ ਹੈ? ਫਿਰ ਗੱਲ ਕੀ ਹੈ? ਮੈਂ ਇੰਨੀ ਵੱਡੀ ਕਿਤਾਬ ਲਿਖ ਬੈਠੀ। ਮੈਂ ਫਿਰ ਗੱਲ ਸੁਣਾ। ਸੋਨੇ ਦਾ ਕੋਲ ਹੋਣਾ ਮਾੜੀ ਗੱਲ ਨਹੀਂ ਪਰ ਬੰਦਾ ਸੋਨੇ ਵਿੱਚ ਰਸ ਨਾ ਮਾਣੇ। ਔਰ ਜਿਵੇਂ ਪੁਰਸ਼ ਸੋਨੇ ਦਾ ਅਗਰ ਕੜਾ ਪਾਈ ਫਿਰਦਾ ਹੈ ਤੇ ਰਸ ਹੈ ਉਸ ਦਾ ਵਰਨਾ ਸਰਬ ਲੋਕ ਦਾ ਕੜਾ ਸਾਨੂੰ ਸਤਗੁਰ ਨੇ ਦਿੱਤਾ। ਸੋਨੇ ਦਾ ਤਾਂ ਨਹੀਂ ਦਿੱਤਾ। ਤੇ ਜਿੰਨੇ ਪਾਈ ਫਿਰਦੇ ਨੇ ਕਿ ਸੋਨੇ ਦਾ ਕੜਾ ਵੀ ਇੱਕ ਰਸ ਹੋ ਗਿਆ। ਸੋਨਾ ਇੱਕ ਲੋੜ ਹੋ ਸਕਦੀ ਬੰਦੇ ਦੀ ਰੱਖੇ। ਅਗਰ स्त्री ਨੇ ਕੁਝ ਪਹਿਨੇ ਹੈ ਠੀਕ ਹੈ। ਪਰ ਹੁਣ ਨਿਰਾ ਤੇ ਸੋਨਾ ਨਾ ਦਿਖਾਂਦੀ ਫਿਰੇ। ਜੇ ਦਿਖਾਉਂਦੀ ਫਿਰ ਦੀ ਹੁਰਤ ਹੈ ਮੁਸ਼ਕਿਲ ਹੈ ਕਿ ਨਾਮ ਜਪ ਸਕੇ ਰਸ ਨਹੀਂ ਆਉਣਾ ਚਾਹੀਦਾ ਇਸੇ ਤਰੀਕੇ ਦੇ ਨਾਲ ਪੁਰਸ਼ ਵਾਸਤੇ ਇਸਤਰੀ ਤੇ ਇਸਤਰੀ ਵਾਸਤੇ ਪੁਰਸ਼ ਇੱਕ ਲੋੜ ਹੈ ਸੰਸਾਰਿਕ ਲੋੜ ਹੈ ਸਮਾਜਿਕ ਲੋੜ ਹੈ ਸਰੀਰਕ ਲੋੜ ਹੈ ਇਹ ਸਿਰਫ ਰਸ ਨਾ ਹੋਵੇ ਅਗਰ ਰਸ ਬਣ ਗਿਆ ਤਾਂ ਸੁਰਤ ਇੱਥੇ ਵੀ ਰੁਕ ਜਾਏਗੀ ਅੱਗੇ ਨਹੀਂ ਜਾ ਸਕੇਗਾ ਮਨ ਮਕਾਨ ਇੱਕ ਲੋੜ ਹੈ ਬਿਲਕੁਲ ਲੋੜ ਹੈ ਮਨੁੱਖ ਦੀ ਇੱਕ ਲੋੜ ਹੈ ਜੀ ਮਕਾਨ ਹੁਣ ਰਸ ਬਣ ਜਾਏ ਤੇ ਕਈਆਂ ਵਾਸਤੇ ਰਸ ਬਣ ਜਾਂਦਾ ਹੈ ਉਹ ਬੈਠਣ ਵਾਸਤੇ ਬਾਅਦ ਵਿੱਚ ਕਹਿੰਦੇ ਨੇ ਪਹਿਲੇ ਸਾਰਾ ਮਕਾਨ ਦਿਖਾ ਦੇਣਾ ਇਹ ਵੀ ਵੇਖੋ ਇਹ ਵੀ ਵੇਖਾਂ ਅੰਜ ਪ੍ਰਕਰਮਾ ਕਰਾਈ ਫਿਰਦੇ ਨੇ ਆਪਣੇ ਮਕਾਨ ਦੀ ਜਿਵੇਂ ਉਹਨਾਂ ਦਾ ਮਕਾਨ ਇੱਕ ਮੰਦਰ ਹੋਵੇ ਖੂਬਸੂਰਤ ਪ੍ਰਮਾਤਮਾ ਦਾ ਖੈਰ ਮੁਖਤਸਰ ਰਸ ਕਰੀ ਇਹ ਰਸ ਹੁੰਦਾ ਹੈ ਤਾਂ ਹੁਣ ਇਸ ਮਕਾਨ ਨੇ ਰੱਬ ਦਾ ਨਾਮ ਨਹੀਂ ਜਪਣ ਦੇਣਾ ਕਈਆਂ ਵਾਸਤੇ ਗੱਡੀ ਕਾਰ ਇਤਿਆਦਕ ਰਸ ਬਣ ਜਾਂਦੀ ਹੈ ਬਿ ਲੋਕੀ ਵੇਖਣ ਕੋਈ ਵਧੀਆ ਹੋਵੇ ਕਾਰ ਆਮ ਕਾਰਾਂ ਤੇ ਲੋਕੀ ਪੈ ਘੁੰਮਦੇ ਨੇ ਕੋਈ ਖਾਸ ਹੋਵੇ ਕੋਈ ਸلسلਾ ਖਾਸ ਹੋਵੇ ਵਿਸ਼ੇਸ਼ ਹੋਵੇ ਤੇ ਜੇ ਹੁਣ ਕਾਰ ਦੇ ਆਸਰੇ ਤੇ ਤੂੰ ਵਿਸ਼ੇਸ਼ ਹੋਣਾ ਸਭ ਕੁਝ ਰਸ ਹੋ ਜਾਏ ਸੁਰਤ ਰੁਕੇਗੀ ਤੇ ਮਿੱਠਾ ਇੱਕ ਲੋੜ ਹੈ ਸਰੀਰ ਦੇ ਚ ਮਾੜਾ ਮੋਟਾ ਜਾਣਾ ਹੀ ਚਾਹੀਦਾ ਥੋੜਾ ਬਹੁਤ ਇਹ ਵੀ ਇੱਕ ਲੋੜ ਹੈ ਪਰ ਇਹ ਹੁਣ ਰਸ ਹੀ ਬਣ ਜਾਏ ਕਈ ਬੰਦਿਆਂ ਦਾ ਮਿੱਠੀ ਚੀਜ਼ ਖਾਣਾ ਇੱਕ ਰਸ ਬਣ ਜਾਂਦਾ ਤੁਜੇ ਰਸ ਬਣ ਗਿਆ ਤੇ ਮੁਸ਼ਕਿਲ ਹੈ ਨਾਮ ਜਪ ਸਕੇ ਇਸ ਤਰ੍ਹਾਂ ਮਾਸ ਇੱਕ ਬੰਦੇ ਦੀ ਲੋੜ ਹੋ ਸਕਦੀ ਰਸ ਨਹੀਂ ਅਗਰ ਮਾਸ ਰਸ ਬਣ ਗਿਆ ਤਾਂ ਫਿਰ ਮੁਸ਼ਕਿਲ ਹੈ ਨਾਮ ਜਪ ਸਕੇ ਫਿਰ ਤੇ ਮਾਸੀ ਚ ਹੀ ਫਸ ਗਿਆ ਫਿਰ ਤੇ ਮਾਸੀ ਚ ਹੀ ਡੁੱਬ ਗਿਆ ਕੋਈ ਰੂਪ ਦੇ ਚ ਡੁੱਬ ਗਿਆ ਕੋਈ ਸੋਨੇ ਚ ਡੁੱਬ ਗਿਆ ਕੋਈ ਮਕਾਨ ਦੇ ਚ ਡੁੱਬ ਗਿਆ ਕੋਈ ਮਿੱਠੇ ਚ ਡੁੱਬ ਗਿਆ ਕੋਈ ਮਹਿਲ ਮਾਰੀਆਂ ਚ ਡੁੱਬ ਗਿਆ ਕੋਈ ਮਾਸੀ ਚ ਡੁੱਬ ਗਿਆ ਸਤਿਗੁਰ ਇਹਨਾਂ ਸਾਰਿਆਂ ਨੂੰ ਰਸ ਭੈ ਕਹਿੰਦੇ ਨੇ ਇੱਕ ਨੂੰ ਰਸ ਨਹੀਂ ਆਖਿਆ ਫਿਰ ਇਸ ਪੰਕਤੀ ਨੂੰ ਸਰਵਨ ਕਰਨਾ ਗੁਰਨਾਣਕ ਦੇਵ ਜੀ ਮਹਾਰਾਜ ਦੀ ਰਸ ਸੋਨਾ ਰਸ ਰੋਪਾ ਕਾਮਣ ਰਸ ਪਰਮਲਕੀ ਵਾਸ ਰਸ ਸੇ ਜਾ ਰਸ ਘੋੜੇ ਮੰਦਰ ਰਸ ਮੀਠਾ ਰਸ ਮਾਸ ਇਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ ਅਗਰ ਇੰਨੇ ਰਸ ਇਸ ਸਰੀਰ ਦੇ ਚ ਨੇ ਨਾਮ ਕਿੱਥੇ ਵਸੇਗਾ